ਅਹ ਕੀ ਤੁਸੀਂ ਬਿਊਟੀ ਪਾਰਲਰ ਦੀ ਟ੍ਰੇਨਿੰਗ ਪਟਿਆਲੇ ਸ਼ਹਿਰ ਵਿੱਚ ਲੈਣਾ ਚਾਹੁੰਦੇ ਜੀ? ਸਪੈਸ਼ਲੀ ਲੇਡੀਜ਼ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ Canadian ITI Patiala ਨੇ ਆਪਦਾ ਇੱਕ ਟ੍ਰੇਨਿੰਗ ਸੈਂਟਰ ਪਟਿਆਲੇ ਸ਼ਹਿਰ ਵਿੱਚ ਖੋਲ੍ਹ ਦਿੱਤਾ ਹੈ, ਜਿਹੜਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਕੋਲੇ ਹੈ। ਤੁਹਾਡੇ ਲਈ ਆਉਣਾ ਜਾਣਾ ਆਸਾਨ ਹੈ। ਸਕੂਟਰ ਪਾਰਕਿੰਗ ਤੇ ਕਾਰ ਪਾਰਕਿੰਗ ਸਫੀਸ਼ੀਐਂਟ ਅਵੇਲੇਬਲ ਹੈ। ਤੁਸੀਂ ਇੱਕ ਚਾਰ ਵੀਕ ਤੋਂ ਲੈ ਕੇ ਛੇ ਵੀਕ ਦੀ ਸਾਡੇ ਕੋਲ ਬਿਊਟੀ ਪਾਰਲਰ ਦੀ ਟ੍ਰੇਨਿੰਗ ਲੈ ਸਕਦੇ ਜੀ ਤੇ ਲੱਖਾਂ ਰੁਪਏ ਕਮਾ ਸਕਣ ਦੇ ਯੋਗ ਹੋ ਸਕਦੇ ਜੀ। ਕਲਾਸਾਂ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਹੋਣਗੀਆਂ, ਮੰਡੇ ਟੂ ਫਰਾਈਡੇ, ਔਰ ਤੁਸੀਂ ਇਸ ਤਰੀਕੇ ਨਾਲ ਘਰ ਬੈਠੇ, ਪਟਿਆਲੇ ਸ਼ਹਿਰ 'ਚ ਬੈਠੇ ਆਪਦੇ ਇਨਕਮ ਦਾ ਸਾਧਨ ਵਧਾ ਸਕਦੀਆਂ ਜੀ। ਜਿਹੜੇ ਬੱਚੇ ਵਿਦੇਸ਼ਾਂ 'ਚ ਸਟੱਡੀ ਪਰਮਿਟ ਤੇ ਜਾ ਰਹੇ ਨੇ, ਜੇਕਰ ਉਹ ਇਹ ਕੰਮ ਸਿੱਖ ਲੈਂਦੇ ਨੇ ਤਾਂ ਉਹ ਵੀ ਹਜ਼ਾਰਾਂ ਡਾਲਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾ ਕੇ ਕਮਾਉਣ ਦੇ ਯੋਗ ਹੋ ਸਕਦੇ ਹਨ। ਹੋਰ ਜਾਣਕਾਰੀ ਵਾਸਤੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰੋ। Thank you very much, stay connected with us.